ਯਾਰੇ ਵਿਦਿਆਰਥੀ ਸਾਡੇ ਅੱਜ 15ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸ਼ਹਾਦਤ ਤੇ ਰਾਤ ਕੰਗੂ ਦੇ ਸੂਦੇਂ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਮੋਰਿੰਡੇ ਜੇਲ੍ਹ ਵਿੱਚ ਰੱਖਿਆ ਗਿਆ ਤੇ ਅਗਲੇ ਦਿਨ ਬੇੜੀਆਂ ਵਿੱਚ ਜਕੜ ਕੇ ਮੋਰਿੰਡੇ ਤੋਂ ਸਰਹਿੰਦ ਲਿਆਂਦਾ ਗਿਆ ਅਤੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਮਾਰਤ ਜਿੱਤੇ ਸਿਰਫ਼ ਕੜਾਕੇ ਦੀ ਅਤ ਠੰਡੀ ਹਵਾ ਕਿਰਤੇ ਕੋਈ ਛੱਤ ਨਹੀਂ ਸਗੋਂ ਖੁੱਲੇ ਅਸਮਾਨ ਤੇ ਅਰਖ ਮਰਗਾ ਠੰਡਾ ਫਰਸ਼ ਤੇ ਕੰਧਾਂ ਸੰ ਬਾਤਾ ਗੁਜਰੀ ਜੀ ਸਾਰੀ ਰਾਤ ਕੋਤਰੀਆਂ ਨੂੰ ਆਪਣੀ ਗੋਦ ਵਿੱਚ ਲੈ ਕੇ ਸਾਖੀਆਂ ਸੁਣਾਉਂਦੇ ਤੇ ਗੁਰਬਾਣੀ ਦੇ ਸ਼ਬਦ ਗਾਉਂਦੇ ਹੌਸਲਾ ਦਿੰਦੇ ਰਹਿੰਦੇ ਉਹਨਾਂ ਨੇ ਬੱਚਿਆਂ ਨੂੰ ਇੱਕ ਹੀ ਸਮਝਾਇਆ ਉੰਧਾ ਰਾਹੀ ਜੀਵਨ ਨੂੰ ਅਮਰ ਕਰਦਾ ਹੈ ਅਗਲੇ ਦਿਨ ਉਹਨਾਂ ਨੂੰ ਵਜ਼ੀਰ ਖਾਨ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ ਦਰਬਾਰ ਭਰਿਆ ਹੋਇਆ ਸੀ ਕਾਦੀ ਮੁੱਲਾ ਅਧਿਕਾਰੀ ਅਤੇ ਹੋਰ ਬਿਆਨਤ ਲੋਕ ਦਰਬਾਰ ਵਿੱਚ ਹਾਜ਼ਰ ਸਨ ਵਜ਼ੀਰ ਖਾਨ ਨੇ ਬੱਚਿਆਂ ਨੂੰ ਵੇਖ ਕੇ ਨਰਮ ਹੋ ਗਏ ਕਿਹਾ ਬੱਚਿਓ ਇਸਲਾਮ ਕਬੂਲ ਕਰ ਲਓ ਅਸੀਂ ਤੁਹਾਨੂੰ ਮਹਿਲਾ ਵਿੱਚ ਰੱਖਾਂਗੇ ਮਨਉਂਦੇ ਪਰ ਉਹ ਨਿੱਕੇ ਤੂੜਨੇ ਨਿਸ਼ਚੈ ਨਾਲ ਖੜੇ ਰਹੇ ਬਾਬਾ ਜ਼ਰਾਵਰ ਸਿੰਘ ਦੀਆਂ ਅੱਖਾਂ ਚਮਕ ਰਹੀਆਂ ਸਨ ਇਹ ਪ੍ਰਸੰਨ ਦਿਨ ਜਾਰੀ ਰਿਹਾ ਬਾਬਾ ਜ਼ਰਾਵਰ ਸਿੰਘ ਤੇ ਬਾਬਾ ਸੱਤੇ ਸਿੰਘ ਜੀ ਨੂੰ ਦਰਬਾਰ ਵਿੱਚ ਪੇਸ਼ ਕਰਕੇ ਕਈ ਪ੍ਰਕਾਰ ਦੇ ਲਾਲਚ ਦਿੱਤੇ ਜਾਂਦੇ ਪਰ ਸਾਹਿਬ ਜਾਦੇ ਅਗੰਮੀ ਦੇ ਰਹਿਤਾਂ ਨਾਲ ਪ੍ਰਕੂਤ ਸਨ ਮਰੇ ਗੁਰੂ ਪਿਤਾ ਦਾ ਤਰਨ ਨਹੀਂ ਛੱਡ ਸਕਦੇ। ਬੀਰਖਾਨ ਨੇ ਧਮਕੀ ਦੇਤੀ ਕਿ ਹੇ ਜਪਤੀ ਨਾਮੰਨੇ ਤਾ ਤੁਹਾਨੂੰ ਜਿੰਦਾ ਕੰਧਾਂ ਵਿੱਚ ਛਿਣ ਦਿੱਤਾ ਜਾਵੇਗਾ। ਪਰ ਆਪਾ ਫਤਿਹ ਸੀ ਬਹੁਤ ਹੌਂਸਲੇ ਨਾਲ ਬੋਲੇ। ਮੋਤ ਸਾਨੂੰ ਡਰਾ ਨਹੀਂ ਸਕਦੀ। ਅਸੀਂ ਆਪਣੇ ਦਾਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਰਾਹ ਤੇ ਚੱਲਾਂਗੇ। ਇਹ ਸੁਣ ਕੇ ਦਰਬਾਰ ਵਿੱਚ ਖੜੇ ਸਾਰੇ ਅਹਿਲਕਾ ਧੁੰਮ ਹੋ ਗਏ। ਸੁੱਚਾ ਨੰਦਨੇ ਕੀ ਹੈ। ਸਕੋਲੀਆਂ ਨੇ ਵੱਡੇ ਹੋ ਕੇ ਸਾਨੂੰ ਡੰਗਣਗੇ ਇਸ ਲਈ ਇਹਨਾਂ ਸਕੋਲੀਆਂ ਨੂੰ ਮਸਲ ਕੇ